ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਤਿਹ ਵੀ ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਹੋਰ ਸੁਣਾਓ, ਠੀਕ ਠਾਕ ਜੇ?
ਧੰਨਵਾਦ।
ਹੋਰ ਆਸ ਕਰਦੇ ਕਿ ਸਭ ਵਧੀਆ ਹੋਵੋਗੇ ਤੇ ਆਪਾਂ ਆਏ ਆ ਭੂਈ ਜੀ ਹੁਣਾਂ ਕੋਲ, ਨਾਲ ਆਈ ਸਾਡੀ ਸਾਰੀ ਟੀਮ।
ਹੂੰ ਹੂੰ ਤੇ ਅੱਜ ਹੈਗਾ ਸੀ ਮਨਪ੍ਰੀਤ ਦੀਦੀ ਦਾ ਬਰਥਡੇ ਨਾਲੇ, ਤੇ ਇੱਥੇ ਆਈ ਸਾਰੀ ਟੀਮ ਪੰਜਾਬੀ ਲਾਈਫ, ਮਨਪ੍ਰੀਤ, ਬਲਜੀਤ, ਰਘਵੀਰ, ਬਲਜੀਤ ਚੈਨਲ ਵਾਲੇ ਸਾਰੇ ਹੀ, ਅੰਕਲ ਗੁਰਸਾਹਿਬ ਹੋਣੀ, ਦਵਿੰਦਰ ਹੋਣੀ, ਸਾਰੇ ਹੀ, ਦਵਿੰਦਰ ਆਂਟੀ ਹੋਣੀ ਤੇ ਸੁੱਖ ਤੇ ਫਤਿਹ ਨਾਲੇ ਨਾਲੇ ਸ਼ਾਦੀ ਆਵੂ।
ਹਾਂਜੀ। ਬਰਥਡੇ ਵੀ ਆ। ਉਹ ਅੰਦਰ ਸੂਟ ਵੇਖਣ ਡਏ ਸਾਰੇ। ਹੂੰ ਹੂੰ ਤੇ ਸੁੱਖ ਫਤਿਹ ਦੀ ਟੀਮ ਵੀ ਆਈ ਆ। ਨਾ, ਇਹ ਮੇਰੀ, ਮੈਂ ਨਹੀਂ ਇਹਦੀ ਮੰਮੀ ਬਣਨਾ ਹੁਣ।
ਨੀ ਸੁੱਖ ਤੀ ਮਾਮ ਏ ਅਬੂ ਤੀ ਮਾਮੀ ਦਾ ਨਾਂ ਕੀ ਆ? ਹਾਂ, ਉਹ ਮੰਮੀ ਦਾ ਨਾਮ ਕੀ ਆ? ਦੱਸੋ ਦੱਸੋ, ਮਾਮੀ ਦਾ ਨਾਂ ਦੱਸ ਦਿਓ। ਖੋ ਮਾਮੀ।
ਕੀ ਹੈ ਨਾ? ਕੀ ਨਾ?
ਖੋਲ।
ਕੋ ਮਾਮੀ, ਮੈਂ ਨੀ ਤੇਰੀ ਮਾਮੀ ਬਣਨਾ।
ਠੀਕ ਆ। ਤੇ ਆ ਸਾਡੀ ਜੱਪੂ।
ਮੈਂ ਪੁੱਛ ਪਾ ਲਾ ਫਿਰ ਮਨਾ ਲਾ ਮਾਮੀ।
ਹਾਈ ਗਾਇਸ।
Hi guys.
ਹਾਂ, ਤੇ ਆਜੋ ਹੁਣ ਤੁਹਾਨੂੰ ਸੂਟਾਂ ਲੈ ਕੇ ਜਾਂਦੇ ਆ।
ਹਾਂ,
ਅੱਛਾ, ਕੀ ਕੱਪੜੇ ਦਾ ਨਾਂ ਕੀ ਹੈ? ਕੱਪੜੇ ਦਾ ਰੱਖ ਲਓ ਤੁਸੀਂ।
ਨਾ ਕਿ ਤੁਹਾਨੂੰ ਪੂਰੀ ਛੋਟ ਦਿੱਤੀ ਜਾਂਦੀ ਹੈ।
ਅੱਛਾ,
ਦੁਕਾਨ ਦਾ ਓਨਰ ਤੇ ਇੱਥੇ ਤੁਰਿਆ ਫਿਰਦਾ।
ਫੋਰ ਸਾਈਡ ਲੈਸ ਲੱਗੀ ਹੈ ਜੀ।
ਚੁੱਪ ਕਰ ਜਾ।
ਇਦਾਂ ਦਿਖਾਉਂਦੇ ਭੂਆ ਜੀ?
ਹੈਂ?
ਹਾਂ, ਆ ਫੋਰ ਸਾਈਡ ਲੈਸ ਲੱਗੀ।
ਆ ਪਤਾ ਨਹੀਂ ਮੈਨੂੰ, ਮੈਂ ਦੇ ਦਊਂਗਾ। ਮੈਨੂੰ ਮੈਨੂੰ ਤੇ ਇੱਕ ਦੋ ਸਿਖਾ ਗਏ ਸੀ ਇਹ ਤੇ ਮੈਂ ਉਦਾਂ ਹੀ ਕਰ ਦਿੰਦੀ ਆ।
ਆ ਤੁਹਾਨੂੰ ਵਿੱਚ ਐਕਸਟਰਾ ਮਿਲ ਜਾਣੀਆਂ ਵਾ ਟਿੱਕੀਆਂ। ਠੀਕ ਆ ਜੀ।
ਹਾਂ,
ਆ ਧਾਗਾ ਲੱਗਾ ਇਹਦੇ ਤੇ।
ਐਕਸਟਰਾ।
ਹੂੰ,
ਠੀਕ ਆ।
ਬਹਿ ਜਾਓ, ਬਹਿ ਜਾਓ, ਬੇਬੀ ਜੀ ਆ ਜਾਓ ਇੱਥੇ ਬਹਿ ਜਾ।
ਰੇਟ ਕੋਈ ਢਿੱਲੇ ਬਣੇ ਆ, ਛੇ ਛੇ ਦਿਖਾਓ।
ਹਾਂ, ਮੇਰਾ ਉਹ ਭੈਣ ਕਹਿੰਦਾ ਸੂਟਾਂ ਲੈਣ
ਮੈਂ ਖਲਾਰਾ ਮਾਰਨਾ ਖਾਓਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਲੇ ਚ ਵੇਖ ਲਓ। ਨਹੀਂ ਨਹੀਂ ਨਹੀਂ, ਲਿਖ ਲਓ ਉਦਾਂ ਮੈਂ ਕਹਿੰਦੀ ਬਹਿਣਾ ਤੇ ਬਹਿ ਜਾਓ।
ਹੋਰ ਸੁਣਾਓ, ਠੀਕ ਠਾਕ?
ਨਹੀਂ ਨਹੀਂ, ਉਹ ਕਹਿੰਦੇ
ਭੈਣ ਜੀ ਆ ਜਾਓ।
ਆਏ ਬੜੇ ਨਾ।
ਹੋਰ ਦੱਸੋ ਕਿਹੜੇ
ਭੈਣ ਜੀ, ਕੱਪੜਾ ਜੋੜਨ ਵਾਸਤੇ ਬੰਦੇ ਰੱਖੋ ਨਾ ਤੁਸੀਂ ਆਪ।
ਨਹੀਂ, ਫਿਰ ਉਹ ਸੇਲ ਤੁਹਾਡੇ ਚ ਲੱਥਣੀ
ਨਹੀਂ, ਉਹ ਨਾਲ ਚੱਲ ਤੂੰ ਸੱਚੀ
ਹਾਏ।
ਇੰਨਾ ਵੇਖ ਲਓ।
ਸੂਟ ਵਿਕੂਗਾ ਤੁਹਾਡੇ ਕੋਲ?
ਹੈ ਵੇਚੂ ਮੈਂ।
ਹਾਂਜੀ, ਬਹਿ ਕੇ ਥੋੜੀ ਸੂਟ ਲੈਣ ਦੇ, ਕਹਿੰਦੇ ਲੈਣ ਵਾਲੇ ਚ ਖਲੋ।
ਨਹੀਂ ਭੈਣ ਜੀ, ਟਾਈਮ ਬੜਾ ਲਾਉਣ ਡਈ ਆ ਜੋੜਨ। ਤੁਹਾਡਾ ਮੁੰਡਾ ਉਦੋਂ ਨੂੰ ਰੋਣ ਡਿਆ ਪੈਣਾ ਦੀਦੀ।
ਲੈਣ ਵਾਲਾ ਟਾਈਮ ਵੇਸ ਹੋਰ ਕੀ ਆ।
ਨਾ, ਮੁੰਡਾ ਉਦੋਂ ਤੁਹਾਡਾ ਰੋਣ ਡਿਆ ਪੈਣਾ।
ਆਓ ਕੱਢੋ ਕੱਢੋ।
ਆ ਗਏ ਭੂਆ ਜੀ।
ਕਾਕੇ ਰੋਈ ਨਾ, ਮੰਮਾ ਸੂਟ ਵੇਖਣ ਡਈ ਆ।
ਸ਼ਨੀਲ ਦੇ ਜੇ ਇਹ ਨਹੀਂ ਨਹੀਂ, ਸੂਟ ਹੀ ਸ਼ਨੀਲ ਦੇ।
ਕੀ ਆ ਇਹ? ਕੀ ਆ, ਲਹਿੰਗੇ?
ਅੱਛਾ ਜੀ। ਇਹ ਅੱਜ ਕੱਲ ਬਹੁਤ ਟ੍ਰੈਂਡਿੰਗ ਵਿੱਚ ਚੱਲਣ ਡਿਆ ਜੇ ਕਲਰ।
ਦੋ ਦੋ ਮਿੰਟ ਦੀ ਕਰ
ਹੂੰ
ਹਾਂਜੀ।
ਕਿਹੜਾ ਕਲਰ ਹੈ ਭੈਣ ਜੀ?
ਫੇਰ ਕਰ, ਦੋ ਮਿੰਟ ਫੇਰ ਕਰ।
ਵਾਈਨ। ਇਹ ਵਾਈਨ ਵੀ ਆ ਤੇ
ਬਣਾ
ਵਾਈਨ ਸ਼ੇਡ, ਹਾਂਜੀ,
ਲਫੰਡਰ ਵੀ ਆ
ਲੈਣ ਦੋ ਕੋਈ ਨੀ।
ਵਾਈਨ ਸ਼ੇਡ।
ਤੇ ਸੁੱਖ ਦਾ ਬਲੈਂਡਰ ਵੀ ਆ।
ਨਹੀਂ, ਇਹ ਨਹੀਂ ਲਵੈਂਡਰ। ਇਹ ਕਦੋਂ ਲਵੈਂਡਰ?
ਇਹ ਬਲੰਡਰ ਕਹਿੰਦੇ ਲਫੰਡਰ ਵੀ ਆ। ਲਫੰਡਰ।
ਇਹ ਨਹੀਂ ਆ ਹੁਣ ਲਵੈਂਡਰ।
ਆ ਵੀ
ਤੁਹਾਨੂੰ ਨਹੀਂ ਲੱਗਦਾ ਤੁਸੀਂ ਖੋਲ ਕੇ ਦੇ।
ਹੂੰ ਹਾਂ, ਚਲੋ ਹੋਵੋ ਨਾ ਤੁਸੀਂ।
ਨਹੀਂ, ਇੱਧਰ ਸੁੰਦਰ ਹੈ। ਤੂੰ ਵੀ ਨਾਲ ਹੋ ਨਾ।
ਤੁਹਾਡੀਆਂ ਵੀ ਨਾਲ ਆਉਣੀਆਂ ਵਾ। ਸਾਰੇ ਵਪਾਰੀ ਆ ਜਾਓ।
ਆ ਵੇਖ ਕਿੱਡਾ ਸੋਹਣਾ ਕਲਰ।
ਸਾਰਿਆਂ ਨੂੰ ਸਮਝ ਨਹੀਂ ਨਾ ਲੱਗਣ ਡਈ।
ਸੋਹਣੇ ਸੋਹਣੇ ਫਿਰ ਮੈਂ ਕੱਢਦੀ ਆ ਨਾ। ਆਈ ਜਾ।
ਆਹੋ, ਕੱਢੋ, ਦੁਕਾਨਦਾਰ ਨੂੰ ਪਤਾ ਹੁੰਦਾ ਵਾ ਨਾ।
ਯੈਲੋ ਕਲਰ ਤੇ ਮੈਂ ਲਾਜੋ ਤੋਂ ਵੱਧ ਪਾਇਆ ਨਹੀਂ।
ਆਹ
ਯੈਲੋ ਸਵਾਈ ਬੜੇ ਲਏ ਸੀ ਤੇ ਆ ਵੀ ਸੋਹਣਾ ਸੀ।
ਮਸ਼ਹੂਰ ਕੀਤਾ ਸੀ ਲਹਿੰਗਾ ਜੈਲੋ।
ਆ ਲੋ ਚੱਲ।
ਪੱਟੀ ਸੋਹਣਾ ਬਣਿਆ ਵਾ।
ਗਲਾ ਹੋਣਾ ਇਹਦਾ। ਸਾਰਾ ਹੀ ਆ।
ਨਹੀਂ, ਗਲਾ ਵੀ ਆ ਤੇ
ਹੂੰ, ਗਲਾ, ਘੇਰਾ।
ਇਹਦੇ ਵਿੱਚ ਕਲਰ ਕਿਹੜੇ ਕਿਹੜੇ ਭੂਈ ਜੀ? ਸਿੰਗਲ ਸਿੰਗਲ ਹੀ ਲਿਆਂਦਾ ਸੀਗਾ, ਫਿਰ ਇਦਾਂ ਹੋ ਜਾਂਦਾ ਨਾ ਕਿ ਉਹਨੇ ਵੀ ਪਾਇਆ, ਉਹਨੇ ਵੀ ਪਾਇਆ।
ਅੱਛਾ, ਸਿੰਗਲ ਹੀ।
ਹੂੰ, ਬੁਟੀਕ ਪੀਸ ਹੈਗਾ ਉਹ।
ਠੀਕ ਹੈ, ਠੀਕ ਹੈ।
ਇਦਾਂ ਖੋਲੋ, ਇਦਾਂ ਹੀ ਕਹਿੰਦੇ ਆ।
ਆਹ ਬੁਟੀਕ ਪੀਸ ਆ।
ਆਹੋ, ਇਹ ਬੁਟੀਕ ਪੀਸ ਆ।
ਇਹ ਇਦਾਂ ਖੋਲੋ, ਪਤਾ ਲੱਗੇ।
ਗੋਟੇ ਕਿੱਥੇ ਕਿੱਥੇ ਲੱਗੇ ਆ?
ਦੁਕਾਨ ਵਾਲੀ ਨੂੰ ਪੁੱਛਾਂ ਭਲਾ।
ਹਾਂ ਹਾਂ
ਨਾ, ਦੁਕਾਨ ਵਾਲੀ ਇਹੋ ਹੀ ਆ। ਇਹਦਾ ਦੁਪੱਟਾ ਵੀ ਬੜਾ ਸੋਹਣਾ।
ਹੂੰ
ਆ ਰਾਜੇ, ਤੇਰੀ ਬੜੀ ਵੀਡੀਓ ਆ ਗਈ ਵਿੱਚ।
ਆਹੋ।
ਆ ਜਾ ਸੁਮਨ, ਤੁਸੀਂ ਸਾਈਡ ਤੇ ਹੋ ਜਾਓ।
ਹਾਂ, ਸੁੰਦਰ ਹੈ। ਇੱਕ ਦੀ ਤੇ ਮੈਂ ਇੱਥੇ ਗ੍ਰੀਨ ਕੱਢੇ ਸੀ ਨਾ, ਇਹਨਾਂ ਦੇ ਵਰਕ ਆ ਸਾਰਾ ਉਹ ਸਲਵਾਰ ਤੇ।
ਠੀਕ ਹੈ ਭਈ ਜੀ।
ਤੇ ਸਭ ਤੋਂ ਵੱਧ ਇਹਨਾਂ ਦੀ ਵੀਡੀਓ ਆਉਣੀ ਚਾਹੀਦੀ ਹੈ, ਨਹੀਂ ਤੇ
ਹਾਂ, ਰੱਖਦੇ ਹੀ ਕੈਮਰਾ ਇੱਧਰ ਵਾ ਆਪਾਂ, ਹੋਰ ਕੇ ਪਾਸੇ ਖੜਦੇ ਹੀ ਨਹੀਂ।
ਸਹੀ ਗੱਲ ਆ ਇੱਧਰ। ਹਾਂਜੀ ਹਾਂਜੀ। ਨਿਆਣੇ ਨੂੰ ਵੇਂਦੇ ਹੁੰਦੇ ਨਾ ਭੂਆ ਜੀ ਦੇ।
ਤਾਂ ਹੀ ਕਿ
ਆਹ ਕੇ ਉਹਨਾਂ ਵੇਖਣਾ।
ਤੁਹਾਡੇ ਹਸਬੰਡ ਦੇ ਵੀ ਵੇਖਣ ਆਇਆ ਵੀ ਵਲੌਗ ਵੇਖੀਏ।
ਇਹ ਤੇ ਮੋਤੀ ਵੀ ਲੱਗੇ ਆ।
ਹਾਂ ਭਾਜੀ, ਚੱਲ ਲੱਗਾ ਨਹੀਂ ਹੈਗਾ।
ਹਾਂ। ਦਬਕਾ
ਅੱਛਾ, ਕਹਿ ਪਾਇਆ ਹੀ ਹੋਣਾ ਵਾ।
ਆਹੋ।
ਹੈ।
ਮੈਂ ਜੇ ਦਬਕੇ ਦਾ ਕੰਮ ਨਹੀਂ ਹੈਗਾ, ਤੁਸੀਂ ਦਬਕਾ ਮਾਰ ਦੋ।
ਦਬਕਾ ਮਾਰ ਦੋ। ਆਹੋ।
ਮਾਰ ਦੋ।
ਵਿੱਚ ਜਾਂਦੇ ਦਬਕੇ ਦਾ ਨਹੀਂ ਕਰ, ਸਭ ਕੁਝ ਲਾ ਦੋ ਵਿੱਚ ਆਪ
ਆਹੋ।
ਮੰਮੀ
ਹੀ।
ਆਹੋ।
ਮੰਨ।
ਆ ਰਾਜਾ ਆਮੇ ਆ ਆ ਗਈ, ਆ ਗਈ।
ਵੇ ਮੰਨ ਮੰਨ ਆ, ਇਹ ਤੇਰੇ ਫੇਵਰੇਟ, ਇੱਧਰ ਆ। ਰੋਜ਼ ਮੈਂ ਬੁਲਾਉਣਾ ਇਹਨਾਂ ਨੂੰ। ਆ ਜਾ, ਆ ਜਾ।
ਆਹ, ਸ਼ਰਮਾ ਗਿਆ।
ਮਹਾਰਾਜ ਬਾਜ ਨੂੰ।
ਮਨਵੀਰ ਆਜੂ।
ਇੱਕ ਮਨ ਤੇ ਇੱਕ ਚੰਨ।
ਚੱਲ ਪੁੱਤ, ਭੱਜ ਕੇ ਗਿਆ।
ਹੂੰ ਦੀਦੀ ਰਾਜੂ।
ਆ ਅੱਛਾ, ਤੁਹਾਡਾ ਵਾ? ਠੀਕ ਹੈ, ਤੇ ਭੱਜ ਗਿਆ। ਮੇਰੀ ਮੰਮੀ ਲੱਭਣ ਡਈ ਵੀ ਕਿੱਥੇ ਗਈ ਆ, ਮੰਮੀ ਨਹੀਂ ਦਿਖਣ ਡਈ।
ਹਾਂ, ਇਹ ਰਾਜੂ ਦਾ ਵਾ ਮੁੰਡਾ।
ਅੱਛਾ, ਸਿਮਰ ਦਾ।
ਕਿਤੇ ਦੱਸਾਂ ਤੇ ਨਹੀਂ ਵੀ ਇਹਦੇ ਧੀਮਾਨ ਤੇ ਗਏ।
ਮੈਂ ਮਨਪ੍ਰੀਤ ਨੂੰ ਫੜਾਇਆ, ਨਹੀਂ ਗਿਆ ਉਹਦੇ ਕੋ। ਦੋ ਦੋ ਮਿੰਟ। ਮੇਰੇ ਨਾਲ ਹੀ ਆਇਆ ਸੀ ਨਾ।
ਉਹ ਆਂਦਾ ਹੋਣਾ ਇਹ ਨਵੀਂ ਕੋ ਜਾਂਦਾ ਹੁਣ।
ਇਹ ਦੁਪੱਟਾ ਦੇਖਿਓ ਕਿੰਨਾ ਸੋਹਣਾ, ਖੋਲੋ ਦੀਦੀ।
ਹੂੰ ਪੁੱਤ, ਵੇਖ ਲੈ, ਵੇਖ ਲੈ, ਕਿਹੜਾ ਸੂਟ ਲਵਾਂ ਮੈਂ? ਤੇਰੀ ਪਸੰਦ ਦਾ ਲੈਣੀ।
ਜੋ ਉਹਦੇ ਵੀਰ ਪਸੰਦ ਕਰੂਗਾ।
ਹਾਂ, ਮੈਂ ਅੱਗੇ ਕਿ ਮੈਂ ਉਹਦਾ ਨਾਂ
ਉਹਨੂੰ ਉੱਤੇ ਭਾਲੋ ਨਾ ਵੀ ਫੜ ਕੇ ਫੜਾਊਗਾ।
ਹਾਂ।
ਉਹਦੇ ਵੀਰ ਰੱਖਦਾ, ਉਹਨੇ ਗਾਲਾਂ ਵੀ ਕੱਢਿਆ ਕਰਨੀਆਂ, ਵੀਰ ਰੱਖਦਾ ਜੇ।
ਉੱਤੇ ਭਾਲੋ ਵੀ ਫੜ ਕੇ ਫੜਾਊਗਾ।
ਉਹ ਆ ਗਿਆ ਤੇਰੇ ਮੁੰਡੇ ਨੂੰ ਪਸੰਦ, ਬਲਜੀਤ ਦੀ ਉਹ ਹੀ ਆ ਗਿਆ ਈ।
ਆ ਆ ਆ।
ਹਾਂ, ਇਹ ਵੇਲਾ
ਹਾਂ, ਆ ਗਿਆ
ਹਾਂ।
ਗਾੜੇ ਰੰਗ ਵੱਲ ਭੱਜਿਆ ਈ।
ਤੇਰੇ ਮੁੰਡੇ ਨੂੰ ਪਸੰਦ, ਲੈ ਲਾ ਹੁਣ।
ਉਹਨੂੰ ਪਤਾ ਮੇਰੀ ਮਾਂ ਨੇ ਆਹ ਰੰਗ ਨਹੀਂ ਪਾਇਆ ਅੱਜ ਤੱਕ।
ਤਾਂ ਹੀ ਆਂਦਾ ਨਾ ਕਹਿੰਦੇ ਆਵੇ
ਹੈਂ?
ਹਨਾ ਉਹਦੇ ਵੀਰ। ਆ ਵੀ ਪਸੰਦ ਹੀ ਹਰਿਆ ਵੀ ਉਹਨੂੰ।
ਐ ਕਦੇ ਸੁੱਖ ਨਾ ਵੀ ਮਨਪ੍ਰੀਤ ਨੇ ਇਹੋ ਜਿਹਾ ਰੰਗ ਵੀ ਸਮਾਇਆ ਸੀ।
ਸੋਇਆ ਹੈ ਨਾ। ਹੂੰ, ਸੁੱਖਣਾ।
ਆਹੋ, ਨਹੀਂ, ਪੀਲੇ ਪੀਲੇ ਜ਼ਿਆਦਾ ਸਮਾਉਂਦੀ ਹੈ ਨਾ।
ਮੇਰੇ ਨਾਲ ਨਹੀਂ ਸਵਾਇਆ।
ਅੱਛਾ।
ਐਰਕਾ ਮੇਰੇ ਮਹਿਰੂਨ ਮਹਿਰੂਨ ਹੋ ਗਏ।
ਆ ਕਿੰਨਾ ਸੋਹਣਾ।
ਬੇਬੀ ਵਾਲੇ ਨੂੰ ਰੱਖਿਓ ਫੋਨ।
ਬੇਬੀ।
ਸਲਵਾਰ ਵੇਖਿਓ।
ਸੂਟ ਕਦ ਲੈ ਹੀ ਆਈਦਾ, ਉਹ ਵੇਖਾਂਗੇ ਤਾਂ ਫੇਰ ਹੀ ਆ।
ਆ ਸਲਵਾਰ ਤੇ ਵਰਕ ਦੀ।
ਸਲਵਾਰ ਤੇ
ਇੱਥੇ ਆਇਆ ਹੋਰ ਕੋਈ ਗੱਲ।
ਦੁਪੱਟਾ ਵੀ ਬਹੁਤ ਸੋਹਣਾ।
ਮਖਾਲ ਦੋ।
ਇਹ boutique work single single piece.
Single single.
Okay.
ਹਾਂਜੀ।
ਹਾਂ।
ਅੰਗਰੇਜ਼ੀ ਪੂਰੀ ਝਾੜਿਓ ਵਿੱਚ।
ਆਹੋ, ਚੰਗਾ।
ਇਹ
ਆਹ ਇਹ ਇਹ ਜਿਹੜਾ ਤੂੰ ਪਾਇਆ ਵਾ ਇਹਦੇ ਨਾਲ ਦਾ ਵਾ।
ਕੀਨ ਖਾਬ।
ਹਾਂਜੀ।
ਤੇਰੀ ਮੰਮਾ ਨੇ ਪ੍ਰਮੋਟ ਕਰ ਦੇਣਾ ਪ੍ਰਮੋਟ।
ਇਹ ਵੀ ਵਿਖਾ ਕੀਨ ਖਾਬ, ਕੀਨ ਖਾਬ।
ਮੈਂ ਸੁਰਖੀਆਂ ਕਿੱਦਾਂ ਗਾੜੀਆਂ ਗਾੜੀਆਂ ਛੋਟੀਆਂ ਵਾ।
ਹੁਣ ਥੋੜੀ
ਮੈਂ ਬੇਬੀ ਨੇ
ਆਈ ਆ। ਆਹ ਮੈਨੂੰ ਨਹੀਂ ਪਤਾ। ਆਹ ਬਰੋਕਟ।
ਮੈਂ ਤਾਂ ਨਾ ਹੀ ਪਹਿਲੇ ਦਿਨ ਸੁਣਿਆ।
ਇਹ ਜਦੋਂ ਮੈਂ ਸਾਡੀ ਮੈਰਿਜ ਹੋਈ ਨਾ, ਉਦੋਂ ਇਹ ਵਾਲੇ ਬੜੇ ਚੱਲੇ।
ਆਹ ਦੇਖੋ, ਇਹਦਾ ਨਾ ਇਦਾਂ ਆ, ਕੁਛ ਨਹੀਂ ਹੈ ਨਾ, ਇਹਦੇ ਤੇ ਵਾਈਟ ਹੋਣਾ ਥੱਲੇ ਬਰੋਕਟ ਦਾ ਜਿਹੜਾ ਆ ਇਦਾਂ।
ਹਾਂ ਹਾਂ।
ਇਹ ਫਰਕ ਹੈ ਇਹਨਾਂ ਦਾ।
ਹੂੰ। ਅੱਛਾ ਅੱਛਾ।
ਇਹ ਚ ਕਲਰ ਹੈਗੇ, ਡਿਜ਼ਾਈਨ ਵੀ ਹੈਗੇ।
ਇਹ ਮੋਰ ਪੰਖੀਆ ਸ਼ੇਡ ਨਹੀਂ ਆ।
ਇੱਕ ਹੋਰ ਵਾਲੇ ਲਿਆਂਦੇ ਜਿਹੜੇ ਵੈਲਵਟ ਵਾਲੇ ਸੀਗੇ,
ਕਿਹੜੇ ਵਾਲੇ
ਜਿਹੜੇ ਉਹ ਰੈਡੀਮੇਡ।
ਹਾਂ, ਨਹੀਂ, ਉਹ ਇੱਥੇ ਕਿਤੇ ਮੈਂ ਕਿ ਰਮਨ, ਤੂੰ ਆ ਇੱਧਰ ਆਓ ਇੱਕ ਜਣ, ਉਹ ਕੱਢ ਕੇ ਦੇ ਵੈਲਵਟ ਹੈ, ਉਹ ਕੋਈ ਵੈਲਵਟ
ਕੋਟੀਆਂ ਸਵੈਟਰ ਵੀ ਹੈਗੇ ਦੀਦੀ।
ਹੂੰ, ਹਾਂ, ਵਿਖਾ ਭਲਾ ਕੋਟੀ।
ਵਾਲਾ ਕੱਢ ਕੇ ਦੇ।
ਕੋਟੀ ਉਹ ਕਰ ਲੋ, ਮੇਰੇ ਵੀ ਇਹਦੇ ਤੇ ਹੀ ਨਿਕਲ ਗਈ।
ਹਾਂ, ਇਹ ਗ੍ਰੀਨ ਵਾਲਾ ਵੀ ਕੱਢ ਦੇ, ਇੱਥੋਂ ਵੀ ਕੱਢ ਦੇ ਬਲੂ ਵਾਲਾ ਵੀ।
ਚੱਲ ਤੂੰ ਲੈ ਲਾ। ਨਹੀਂ, ਲੈ ਲੈ।
ਨਹੀਂ ਨਹੀਂ।
ਹੋਰ ਹੋਣੀਆਂ ਇਹਦੇ ਨਾਲ ਦੀਆਂ।
ਮੇਰਾ ਸਰ ਫੋਨ ਇੱਥੇ ਨਾ ਮੇਰਾ ਫੋਨ ਜੇ ਥੱਲੇ।
ਹੈਗੀਆਂ ਹੈਗੀਆਂ, ਹਾਂਜੀ, ਹੈਗੀਆਂ, ਕਲਰ ਹੋਰ ਹੈਗੇ।
ਦੀਦੀ, ਇੱਕ ਮਿੰਟ ਮਾੜੇ, ਮੇਰਾ ਵੀ ਥੱਲੇ ਫੋਨ ਆ ਗਿਆ।
ਹਾਂ, ਆ ਤੇ ਨਹੀਂ ਫੇਰ ਵੀ
ਤੇ ਰਹਿਣ ਦੇ ਭੂਆ, ਫਿਰ ਕੀ ਹੈ?
ਹਾਂ, ਏਦਾਂ।
ਉਹਦਾ ਕਿੰਨਾ ਕੁ ਗੜੀ ਭਾਰ ਵਾ?
ਜੇ ਹੈਗਾ ਤਾਂ ਸਾਈਡ ਤੋਂ ਕੱਢ ਦੇ।
ਕਿ ਮੇਰਾ ਕਿੰਨਾ ਕੁ ਭਾਰ ਵਾ ਗੜੀ?
ਹਾਂ, ਕੋਟ ਸੈਟ ਵਿਖਾ
ਉਹਦੇ ਨਾਲ ਦਾ ਬਲਜੀਤ ਦੀ ਦੀਦੀ ਭੁਲੇਖਾ ਨਹੀਂ ਪੈ ਗਿਆ ਉਹਨੂੰ।
ਹਾਂ, ਉਹਦੇ ਨਾਲ।
ਆਹੋ।
ਕਿੱਥੇ ਮੈਂ ਕਿੱਥੇ ਉਹ ਕੋ ਫਰਕ ਹੀ ਨਹੀਂ।
ਨਹੀਂ ਕਿ ਇਹ ਗੱਲ ਹੋਰ ਕਿੱਦਾਂ ਆ ਜਿਹੜੀ ਤੁਹਾਡੀ ਉਹ ਨਹੀਂ ਆਈ?
ਮੇਰਾ ਆਹ ਕਲਰ ਹੀ ਨਾ, ਉਹ ਜਿਹੜਾ ਦੂਸਰਾ ਲਿਆ।
ਆਹੋ।
ਕੌਣ?
ਹਾਂ, ਇਹੋ ਹੀ ਆ ਕਲਰ।
ਉਹ
ਮੈਂ ਕਿਹਾ ਜਿਹੜੀ ਤੁਹਾਡੀ ਆ ਜੀਤੂ ਦੀ ਦੀਦੀ ਦੀ ਕੁੜੀ, ਉਹਨੂੰ ਆ ਜਾਣਾ।
ਹਾਂ, ਠੀਕ।
ਹੂੰ।
ਹਾਂ ਪੁੱਤ, ਕਿਉਂ ਹੋਇਆ ਸੀ?
ਪਛਾਣ ਆ ਗਈ ਹੁਣ ਲੱਗਦਾ।
ਆਹੋ, ਆ ਗਈ ਹੋਊਗੀ ਕਿ।
ਆਹ ਉਦਾਂ ਦਾ ਹਨਾ ਕੋਟ ਸੈਟ।
ਕਲਰ ਹੈਗੇ, ਇਹ ਵੀ ਹੈਗੇ ਇਹਨਾਂ ਚ ਹੋਰ।
ਇਹਦੇ ਤੋਂ ਕੋਟੇ ਟਿਕ ਜਾਂਦੀ ਆ ਮਨਪ੍ਰੀਤ ਭਲਾ?
ਨਹੀਂ, ਨਾਈਟ ਪਾਉਣ ਵਾਸਤੇ ਹੁੰਦੇ ਜਿੱਦਾਂ ਟਿਕ
ਹਾਂ, ਨਹੀਂ ਟਿਕ
ਹੂੰ।
ਜਾਂਦੀ ਆ।
ਜਾਂਦੀਆਂ।
ਕਈ ਵਾਰੀ ਨਾ ਇੱਦਾਂ ਇੱਦਾਂ ਇਕੱਠਾ
ਤੁਸੀਂ ਪਾ ਕੇ ਵੇਖੋ ਨਾ ਤੇ ਵੇਖੋ ਕੋਟੀ ਟਿਕਦੀ ਉੱਤੇ, ਐਦਾਂ ਨਹੀਂ ਪਤਾ ਲੱਗਣਾ।
ਮੈਂ ਦੱਸ ਦਾਂਗੀ ਰਮਨ ਨੂੰ। ਕੀ ਕੀ ਕਹਿੰਦੇ?
ਓਏ ਓਏ ਮੰਮੀ।
ਆ
ਕੱਲ ਉਹਨਾਂ ਨੂੰ ਕਹਿ ਉੱਥੇ ਬੈੱਡ ਤੇ ਲੰਮੇ ਪੈ ਜਾਓ ਘੜੀ, ਜਾ ਉਧਰਲੇ ਕਮਰੇ ਚ ਉਹਨਾਂ ਨੂੰ ਕਹਿ ਪੈ ਜਾਓ
ਨਹੀਂ ਭੈਣਾ, ਇਹਨੂੰ ਅੱਗੇ ਲੈ ਚਾਰੀ ਪੁੱਤ, ਉਹ ਉਹ ਤੇ ਬੇਬੀ ਚਲੇ ਜਾ।
ਨਹੀਂ, ਇੱਥੇ ਨਹੀਂ ਘੁੰਮ ਸਕਦਾ, ਅਸੀਂ ਬੈਠੇ ਘੁੰਮ ਸਕਦੇ।
ਘੜੀ ਲੰਮੇ, ਰੁਕ ਜਾਈਦਾ ਬੈਠੇ ਬੈਠੇ।
ਆਂਟੀ ਜੀ, ਵੇਖ ਲਓ ਉੱਤੇ ਰੱਖ ਮੂੰਹ ਤੇ।
ਨਾ
ਬਹੁਤੀ
ਨਹੀਂ, ਸੋਹਣੇ ਆ।
ਚੇਤਾ ਭੁੱਲ ਜੂਗਾ ਫਿਰ।
ਉਸਕੀ ਵੀ ਦਵਾਂ ਪਹਿਲਾਂ ਤੈਨੂੰ।
ਸੋਹਣਾ ਰੰਗ ਆ।
ਹੂੰ, ਹੈ ਪਰ ਮੀਡੀਅਮ ਹੈ ਨਾ।
ਹੂੰ, ਐਮ ਸਾਈਜ਼ ਆ।
ਸਰਬਜੀਤ ਨੂੰ ਆਊ ਮੀਡੀਅਮ ਭਲਾ? ਆ ਵੇਖੋ,
ਹਾਂ ਹਾਂ, ਆ ਜਾਣਾ ਉਹਨੂੰ। ਉਹ ਕਿੰਨੀ ਪਤਲੀ ਆ, ਆ ਜਾਣਾ।
ਕੌਣ?
ਮੀਡੀਅਮ ਨਹੀਂ ਨਾ, ਪਰ ਫਿਰ ਵੀ ਐਕਸਲ ਤੇ ਚਾਹੀਦੀ ਹੈ।
ਸਰਬਜੀਤ ਭਾਬੀ। ਨਹੀਂ,
ਸਟ੍ਰੈਚੇਬਲ ਆ।
ਹਾਂ।
ਆ ਜਾਣਾ ਵਾ, ਮੈਂ ਪਾ ਕੇ ਵੇਖਿਆ ਸੀ ਉਦਣ।
ਆ ਜਾਣਾ। ਨਹੀਂ, ਕਿੰਨੇ ਕੁ ਪਤਲੇ ਕਿਹਦੇ ਇਹਦੇ ਜਿੰਨੇ ਹੈਗੇ ਆ ਤਾਂ ਬਸ ਫਿਰ ਆਏ ਮੀਡੀਅਮ।
ਆ ਸਟ੍ਰੈਚ ਮੈਂ ਉਦਣ ਪਾ ਕੇ ਵੇਖਿਆ ਸੀ। ਹਾਂ, ਇਦਾਂ ਹੀ ਆ। ਆ ਜਾਣਾ, ਲੰਬੇ ਆ ਪਰ।
ਲੰਬੇ ਚਾਚੀ ਮਾਂ।
ਆ ਜਾਣਾ ਵਾ, ਲਾ ਕੇ ਵੇਖ ਭਲਾ, ਇੰਨੇ ਕਿ ਲੰਬੇ ਹੈਗੇ ਹੀ ਆ। ਲੰਬਾਈ ਵੇਖਣੀ ਆ। ਹਾਂ, ਠੀਕ ਆ ਯਾਰ।
ਹੂੰ।
ਹਾਂ।
ਚਸ਼ਮਾ ਇੱਧਰ ਜੇ।
ਇੱਧਰ ਬਣਾ ਵੀਡੀਓ, ਮੇਰੇ ਤੋਂ ਹੁੰਦੀ ਰਹਿੰਦੀ।
ਨਹੀਂ, ਸੂਟ ਦੀ ਬਣਾਉਣ ਦੀ ਨਾ।
ਹਾਂ, ਤੇ ਮੈਂ ਤੇ ਆਉਂਦੀ ਰਹਿੰਦੀ।
ਭਾਬੀ ਨੂੰ
ਰਾਜੂ ਕਿੱਥੇ ਚਲ ਗਈ ਆ?
ਆ ਜਾਣਾ ਖੁੱਲਾ ਖੁੱਲਾ।
ਇਹਦੇ ਨਾਲ ਦੀ ਵੀ ਹੈਗੀ ਆ।
ਸੋਹਣਾ ਬਣਿਆ। ਇਹ ਕਿੰਨੇ ਦਾ?
ਕਿੰਨੇ ਦਾ ਭੂਆ?
ਸਸਤਾ ਹੀ ਆ, ਲੈ ਲਾ।
ਕਿੰਨੇ ਦਾ?
ਸਸਤਾ ਹੀ ਲੈ ਲਓ।
ਨਹੀਂ, ਏਦਾਂ ਨਹੀਂ ਨਾ ਚੱਲਦਾ।
ਨਹੀਂ, ਦੱਸੋ ਫਿਰ ਦੁਕਾਨਦਾਰੀ ਕਾਦੀ ਆ?
ਜੇ ਘੋੜਾ
ਉੱਤੇ ਰੇਟ ਲਿਖਿਆ, ਉੱਤੇ ਲਿਖਿਆ ਸਾਰਿਆਂ ਦੇ।
ਤੇਰਾਂ ਸੌ ਦਾ ਸਸਤਾ ਹੀ ਆ।
ਹਾਂ।
ਠੀਕ ਆ, ਹੋਰ ਕਲਰ ਹੈਗੇ ਇਹ 'ਚ?
ਹਾਂਜੀ, ਕਲਰ ਉਹ ਵੇਖੋ, ਆ ਜਿਹੜਾ ਮੈਂ ਪਾਇਆ ਇਹਦੇ ਵਿੱਚ ਵੀ ਹੈਗੇ ਆ।
ਕਿੱਥੇ ਆ ਭੂਆ?
ਆ ਉੱਪਰ ਕਿਹੜੇ ਆ ਵੇ ਕਲਰ ਲੱਗੇ ਇਹਦੇ। ਰਾਹੁਲ, ਭੱਜ ਕੇ ਮੋਟਰ ਬੰਦ ਕਰਕੇ, ਜਿਹੜਾ ਉੱਪਰ ਵਾ ਕੱਲਾ ਸੋਚੋ ਉਹਨਾਂ ਨੂੰ ਬੰਦ ਕਰਿਆ।
ਸੋਹਣਾ ਲੱਲਾ।
ਆਹੋ।
ਲੱਲਾ। ਹਾਂ, ਰੰਗ ਲਿਆ।
ਹਾਂ।
ਕੋਈ ਮੋਟਰ ਲੱਗਦਾ ਚੱਲਦੀ ਪਈ।
ਉਹ ਵੀ ਬੰਦ ਕਰਨ ਗਿਆ ਰਾਹੁਲ।
ਆ ਜਾਣਾ ਮੈਂ ਦੀਦੀ
ਉਹ ਹੁੰਦਾ ਹੀ ਨਹੀਂ ਠੀਕ ਕਰਨ ਵਾਲਾ।
ਸਾਡੀ ਉਹ ਕੀ ਕਹਿੰਦੇ ਹੁੰਦੇ ਆ, ਮੈਂ ਜਾਣਾ ਸੀਨ ਕਰਨ, ਤੁਹਾਡੀ ਵੀਡੀਓ ਬਣ ਡਈ ਸੀ ਉਦਣ, ਮੁੜ ਕੇ ਤਿਆਰ ਹੀ ਫੇਰ ਰਹਿ ਵੀ ਨਹੀਂ ਰਹਿਣ ਤੇ ਅੱਜ ਨਹੀਂ ਮੈਂ ਨਹੀਂ ਜਾਣਾ ਮੁੜ ਕੇ।
ਆ ਅਠਾਰਾਂ
ਭੂਆ ਤਿਆਰ ਹੋਈ ਹੋਈ ਰਹਿ ਪਈ।
ਮੈਨੂੰ ਤਾਂ ਦੀਦੀ ਦੀ ਉਹ ਵਾਲੀ ਵਧੀਆ ਲੱਗਦੀ ਹੁੰਦੀ ਜਿੱਥੇ ਇੱਕ ਥਾਂ ਗੋਹਾ ਪੱਥਣ ਦੇ।
ਬਲਜੀਤ ਦੀਦੀ ਤੇ ਇੱਕ ਵਾਰੀ ਗੋਵਾ ਨਹੀਂ ਫੇਰਿਆ ਭੈਣਾ ਆਂਦੀ ਤੂੰ ਗੋਵਾ ਲੰਬੀ ਬਾਹ ਕਰ ਕਰ
ਮੇਰੀ ਸੁਣ ਗੱਲ, ਮੈਂ ਗੋਹਾ ਪੱਥਦੀ ਤਾਂ ਗੋਹਾ ਫੇਰਦੀ ਚੰਗੀ ਲੱਗਦੀ, ਏਦਾਂ ਦੀ ਚੰਗੀ।
ਨਹੀਂ, ਉਹ ਬਹੁਤ ਵਧੀਆ ਸੀਨ ਸੀਗਾ।
ਹੱਥ ਕਰਾਈ।
ਝੱਟ ਗੋਹਾ ਫੇਰ ਆਉਣਾ ਮੈਂ।
ਤੇ ਮੈਂ ਲੰਮੇ ਹੀ ਪੈ ਜਾਣਾ ਉੱਤੇ।
ਕਲਰ ਵੀ ਸੋਹਣਾ ਹੈ।
ਰੱਖ ਦੇ। ਇਹਦੇ ਇਹਦੇ ਕਲਰ ਹੈਗੇ ਆ ਉਹਦੇ ਵਿੱਚ ਹੋਰ।
ਹਾਂ, ਉਹ ਵੀ ਵੇਖਣ ਦੀ ਨਾ।
ਆਹ ਇਹਦੇ ਵਿੱਚ ਵੀ ਹੈਗੀਆਂ, ਇੱਥੋਂ ਉੱਪਰੋਂ ਲਾ ਦੇ।
ਲਾ, ਮੇਰਾ ਹੱਥ ਨਹੀਂ ਪਹੁੰਚਣਾ ਕੋਈ, ਨਿੱਕੀ ਰਹਿ ਗਈ ਮੈਂ, ਕੰਪਲੇਨ ਨਹੀਂ ਪੀਤਾ।
ਇੱਥੋਂ ਲਾ ਕੇ ਦੇ।
ਰਮਨ, ਰਮਨ ਕਿੱਥੇ ਗਈ?
ਸਾਰਿਆਂ ਚ ਇੱਕ ਇੱਕ ਲਾ ਦੇ ਉਹਨਾਂ ਨੂੰ, ਦਿਖਾ ਦੇ।
ਕੀ?
ਇਹ ਬੰਦ ਨਹੀਂ ਕਰਕੇ ਮੋਟਰ ਪਾਣੀ।
ਹੂੰ, ਆਈ ਇੱਚ ਵੀ ਹੈਗੀ, ਇਹਦੀ ਭੂਆ ਨੇ ਪਾਈ ਦਿੱਤਾ ਨਹੀਂ। ਆਂਟੀ ਕਿੱਥੇ ਚਲ ਗਈ ਆ? ਆਂਟੀ ਕਦੀ ਗਵਾਚ ਗਈ। ਆਂਟੀ ਕਿੱਥੇ ਆ ਜਾਣੀ ਆ ਦੀਦੀ, ਤੇ ਕਿਉਂ ਨਹੀਂ ਆਉਣੀ?
ਨਹੀਂ, ਤੂੰ ਕਿੱਥੇ ਗਈ ਆ? ਨਹੀਂ ਸੁਮਨ।
ਹਾਂਜੀ।
ਆ ਜਠਾਣੀਆਂ ਮੇਰੀਆਂ।
ਮੈਂ ਮਾਰ ਲਿਆ, ਘੁਮਾ ਲਿਆ ਸਰ।
ਵੱਜ ਗਿਆ, ਵੱਜ ਗਿਆ।
ਆ ਤੁਸੀਂ ਵੇਖਦੇ ਨਾ ਕਲਰ ਸੋਹਣੀ।
ਸੋਹਣੀ ਹੈ ਨਾ।
ਭੋਲਿਆ ਦੀ ਬੇਬੀ ਵਾਲ ਮਾਰ ਜਾ।
ਆਹ।
ਚੱਲ ਜਾਓ ਖੇਡ ਲਓ।
ਲੈ, ਵੀਡੀਓ ਤੋਂ ਰੁੱਸ ਜਾਣਾ ਸੀ। ਆ ਵੀ ਹੈਗੀ ਆ ਉੱਧਰ ਵੀ।
ਇੱਧਰ ਵੀ ਹੈਗੀ ਆ ਦੀਦੀ, ਉਹ ਵੇਖ ਲਓ।
ਇਹਨਾਂ ਦੇ ਵੀ ਕਲਰ ਹੈਗੇ।
ਇਹਨਾਂ ਦਾ ਕੀ ਰੇਟ ਵਾ?
ਦਿਖਾ ਲੈ।
ਖੋਲਾਂ ਭਲਾ।
ਕੀਵੀ ਵੀ ਕੱਢੋ।
ਕੀ ਵੀ ਆਵੇ ਉਧਰ ਆਵੇ, ਸਾਰੀਆਂ ਕੋਟੀਆਂ ਹੀ ਕੱਢ ਲਾ।
ਦੀਦੀ, ਆ ਤੇਰੇ ਕੋਲ ਕਲਰ ਹੈਗਾ।